ਸੋ ਜ਼ਾਹਰ ਜਿਹੀ ਗੱਲ ਹੈ ਕਿ ਜਦੋਂ ਪਾਣੀਆਂ ਦੇ ਮਸਲੇ ਦੀ ਗੱਲ ਆਉਂਦੀ ਹੈ, ਪਾਣੀਆਂ ਦੇ ਹੱਕਾਂ ਦੀ ਗੱਲ ਆਉਂਦੀ ਹੈ, ਤਾਂ ਜਿਸ ਤਰ੍ਹਾਂ ਦੇ ਨਾਲ ਭਾਵੇਂ ਉਹ congress ਹੋਵੇ ਜਾਂ ਫਿਰ ਕਹਿ ਲਈਏ ਕਿ bjp ਹੋਵੇ ਜਾਂ ਫਿਰ ਕਹਿ ਲਈਏ ਕਿ ਸ਼੍ਰੋਮਣੀ akali dal ਦੇ ਵਿਧਾਇਕ ਹੋਣ, ਸਾਰੇ ਤਮਾਮ ਜਿਹੜੇ ਕਿ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਇਸ ਮੁੱਦੇ ਦੇ ਉੱਪਰ ਆਪਣੀ ਇਕਜੁੱਟਤਾ ਦਾ ਜਿਹੜਾ ਕਿ ਉਹ ਸਮਰਥਨ ਦਿੱਤਾ ਗਿਆ, ਪ੍ਰਗਟਾਵਾ ਕੀਤਾ ਗਿਆ ਤੇ ਇਹ ਕਿਹਾ ਕਿ ਪੰਜਾਬ ਪੰਜਾਬ ਦੇ ਪਾਣੀਆਂ ਦੇ ਉੱਪਰ ਜੋ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪ੍ਰਤਾਪ ਬਾਜਵਾ ਦਾ ਇਹ ਵੀ ਕਹਿਣਾ ਹੈਗਾ ਕਿ ਵਿਚਾਰਕ ਮਤਭੇਦ ਹੋ ਸਕਦੇ ਨੇ, ਸਿਆਸੀ ਮਤਭੇਦ ਹੋ ਚੁੱਕੇ ਨੇ, ਪਰ ਜਦੋਂ ਪਾਣੀਆਂ ਦੇ ਹੱਕਾਂ ਦੀ ਗੱਲ ਆਉਂਦੀ ਹੈ, ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਹੈ, ਸਾਰੀਆਂ ਪਾਰਟੀਆਂ ਇਕਜੁੱਟ ਨੇ। ਸੋ ਕੀ ਕੁਝ ਕਹਿਣਾ ਪ੍ਰਤਾਪ ਬਾਜਵਾ ਦਾ, ਆਓ ਸੁਣਦੇ ਹਾਂ।
ਐਵੇਂ ਟਾਈਮ ਹੀ ਖਰਾਬ ਕੀਤਾ ਜੇ ਇਹਨਾਂ ਨੇ। ਆ ਆ ਨਹੀਂ ਨਹੀਂ ਅਜੇ ਉਹ ਕਿੱਥੇ ਆ? ਮਾਰ ਲਓ ਅੱਜ ਆਪਣੇ ਕਰ ਲੈਣਾ ਯਾਰ। ਉਹ ਆ ਜਾਓ, ਆ ਜਾਓ, ਆ ਜਾਓ। ਮੈਸੇਜ ਦੇ ਉਹਨੂੰ ਕਹ ਮੈਸੇਜ ਦੇ ਦੇ। ਉਹਦਾ ਮੈਸੇਜ ਮੈਸੇਜ ਕੱਢਿਓ, ਮੈਸੇਜ ਕੱਢਿਓ। ਆਓ, ਇੱਧਰ ਆ ਜਾਓ ਆਪਣੇ ਅਰਨਾ ਜੀ, ਇੱਧਰ ਆਓ।
ਇੱਧਰ ਆ ਜਾਓ।
ਇੰਨਾ ਚਿਰ ਨਾ ਨਾ ਲਾ ਯਾਰ,
ਬਾਈ ਬਾਈ ਜੀ,
ਇੰਨਾ ਚਿਰ ਲਾਣਾ ਯਾਰ, it takes too much of time.
ਕਹਿੰਦੇ ਲਾਈਵ ਚੱਲ ਰਿਹਾ। ਬਾਜਵਾ ਸਾਹਿਬ ਕਹਿੰਦੇ ਲਾਈਵ ਚੱਲ ਰਿਹਾ।
ਦੇਖੋ, ਇਸ ਤਰ੍ਹਾਂ ਜੀ ਕਿ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਇਹ ਗੱਲ ਕਹੀ ਸੀ, ਕੱਲ ਸਾਰੇ ਸੀਐਲਪੀ ਦੇ ਸਾਰੇ ਸਾਥੀ ਮੈਂਬਰਸ ਦੀ ਮੀਟਿੰਗ ਹੋਈ ਸੀ। ਉੱਥੇ congress ਪਾਰਟੀ ਨੇ ਇਹ ਫੈਸਲਾ ਕੀਤਾ ਸੀ ਕਿ ਪਾਣੀਆਂ ਦੇ ਇਸ਼ੂ ਤੇ, ਕਿਉਂਕਿ ਪਾਣੀ ਸ਼ਾਹ ਰਗ ਏ ਸਾਡੀ, ਉਹਦੇ ਵਿੱਚ ਅਸੀਂ ਗਵਰਨਮੈਂਟ ਆਫ ਪੰਜਾਬ ਨੂੰ ਪੂਰੀ ਆਪਣੀ ਕੋਆਪਰੇਸ਼ਨ ਦੇਵਾਂਗੇ। ਬਟ ਅਨਫੋਰਚੂਨਟਲੀ ਮੈਂ ਸਮਝਦਾ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਲੈ ਕੇ ਆਉਣੀਆਂ ਚਾਹੀਦੀਆਂ ਸੀ, ਸਾਰਿਆਂ ਨੇ ਮੈਂਸ਼ਨ ਕੀਤਾ, ਮੈਂ ਜ਼ਿਕਰ ਕੀਤਾ, ਪ੍ਰਗਟ ਸਿੰਘ ਜੀ ਨੇ ਜ਼ਿਕਰ ਕੀਤਾ, ਰਾਣਾ ਜੀ ਨੇ ਜ਼ਿਕਰ ਕੀਤਾ, ਸਤਿ ਰਜਿੰਦਰ ਸਿੰਘ ਜੀ ਉਹਨਾਂ ਨੇ ਵੀ ਜ਼ਿਕਰ ਕੀਤਾ ਕਿ ਸਾਰਿਆਂ ਨੂੰ ਇੰਪੋਰਟੈਂਟ ਸੀ ਜਿਹੜੀ ਉੱਨੀ ਸੌ ਛਿਆਹਠ ਦੇ ਵਿੱਚ ਜਿਹੜੀਆਂ ਸੈਕਸ਼ਨਸ ਅਠੱਤਰ, ਉਨਾਸੀ ਤੇ ਅੱਸੀ ਸੀ, ਉਹਨਾਂ ਬਾਰੇ ਰੈਜ਼ੋਲੂਸ਼ਨ ਬਕਾਇਦਾ ਤੌਰ ਲੈ ਕੇ ਆਉਣਾ ਚਾਹੀਦਾ ਸੀ। ਉਹਦਾ ਅਜੇ ਵੇਰਵਾ ਇਹਨਾਂ ਨੇ ਇਹਦੇ 'ਚ ਦਿੱਤਾ ਨਹੀਂ।
ਇਸ ਲੜਾਈ ਦੇ ਵਿੱਚ ਅਸੀਂ ਗਵਰਨਮੈਂਟ ਨੂੰ ਇੰਨੀ ਗੱਲ ਕਹੀਏ ਕਿ ਗੰਭੀਰ ਹੋਣ ਦੀ ਲੋੜ ਹੈ। ਜਿੰਨਾ ਇਹਨਾਂ ਨੂੰ ਸਪੋਰਟ ਯੂਨੈਨਿਮਸਲੀ ਕੀਤਾ ਗਿਆ, ਮੈਨੂੰ ਯਾਦ ਹੈ ਮੈਂ ਉਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਦਾ ਹਿੱਸਾ ਸੀ ਜਦੋਂ congress ਨੇ ਦੋ ਹਜ਼ਾਰ ਚਾਰ ਦੇ ਵਿੱਚ ਟਰਮੀਨੇਸ਼ਨ ਵਾਟਰ ਟਰਮੀਨੇਸ਼ਨ ਐਕਟ ਲੈ ਕੇ ਆਂਦਾ ਸੀ। ਉਦੋਂ ਜਿੰਨੀ ਆਪੋਜੀਸ਼ਨ ਪਾਰਟੀਆਂ ਸੀ, ਉਹਨਾਂ ਨੇ ਸਾਡੀ ਮਦਦ ਕੀਤੀ। ਉਹਨਾਂ ਨੂੰ ਸੁਚੱਜੇ ਢੰਗ ਦੇ ਨਾਲ ਸਾਡੀ ਪਾਰਟੀ ਨੇ ਤੇ ਉਸ ਟਾਈਮ ਦੇ ਮੁੱਖ ਮੰਤਰੀ ਨੇ ਉਹਨਾਂ ਦਾ thanks ਵੀ ਕੀਤਾ ਸੀ। ਅੱਜ ਅਸੀਂ ਵੇਖਿਆ ਕਿ ਪਿਛਲੀ ਬੈਕਗ੍ਰਾਉਂਡ ਉਹਨਾਂ ਨੂੰ ਖੰਗਾਲਣੇ ਸ਼ੁਰੂ ਕਰ ਦਿੱਤੇ ਤੇ ਬਹੁਤ ਸਾਰੇ ਕੁਝ ਇਹੋ ਜਿਹੇ ਫੈਕਟਸ ਹਨ ਜਿਨ੍ਹਾਂ ਬਾਰੇ ਕੰਪਲੀਟ ਮੈਂਬਰਸ ਨੂੰ ਨੌਲੇਜ ਹੈ ਨਹੀਂ ਸੀ, ਜਿਨ੍ਹਾਂ ਦੀ ਹੁਣ ਡਿਟੇਲ 'ਚ ਮੈਂ ਜਾਣਾ ਨਹੀਂ ਚਾਹਾਂਗਾ। ਬਟ ਮੈਂ ਇੰਨੀ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਦੋ ਹਜ਼ਾਰ ਚਾਰ ਦਾ ਜਿਹੜਾ ਹਿਸਟੋਰਿਕ ਵਾਟਰ ਅਸੀਂ ਇਹ ਕੀਤਾ ਸੀ, ਐਕਟ ਖਾਰਜ ਕੀਤਾ ਸੀ, ਟਰਮੀਨੇਸ਼ਨ ਆਫ ਵਾਟਰ ਐਕਟ ਜਿਹੜੇ ਨੇ, ਉਹ ਅੱਜ ਦੇ ਦਿਨ ਤੱਕ ਦੋ ਹਜ਼ਾਰ ਪੱਚੀ ਆ ਚੁੱਕੇ ਆ, ਅਜੇ ਤੱਕ ਪਾਣੀ ਪੰਜਾਬ ਦਾ ਇੱਕ ਡ੍ਰੌਪ ਪਾਣੀ ਨਹੀਂ ਜਾ ਸਕਿਆ, ਕਿਉਂਕਿ ਉਸ ਟਾਈਮ congress ਦੀ ਸਰਕਾਰ ਨੇ ਪੰਜਾਬ ਦੇ ਹੱਕ 'ਚ ਡਟ ਕੇ ਪਹਿਰਾ ਦਿੱਤਾ। ਅਸੀਂ ਗਾਂਹ ਵੀ ਡਟ ਕੇ ਪਹਿਰਾ ਦੇਵਾਂਗੇ। ਅਸੀਂ ਇੰਨਾ ਜ਼ਰੂਰ ਚਾਹੁੰਦੇ ਹਾਂ, ਜਿਹਦਾ ਜ਼ਿਕਰ ਮੇਰੇ ਸਾਰੇ ਸਾਥੀਆਂ ਨੇ ਕੀਤਾ, ਕਿ ਸਰਕਾਰ ਗੰਭੀਰਤਾ ਦੇ ਨਾਲ ਸਪੈਸ਼ਲੀ ਜਿਹੜਾ ਡੈਮ ਸੇਫਟੀ ਐਕਟ ਹੈ, ਇਹਨੂੰ ਜੇ ਪਹਿਲੇ ਹੱਥੋਂ ਹੀ ਅਸੀਂ ਗੰਭੀਰਤਾ ਨਾਲ ਲੈਂਦੇ ਤੇ ਅੱਜ ਇੱਥੋਂ ਤੱਕ ਪੋਜੀਸ਼ਨ ਨਹੀਂ ਸੀ ਪਹੁੰਚੀ। ਤੋ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਾਹਮਣੇ ਰੱਖਣਾ ਚਾਹੁੰਦੇ ਹਾਂ।
ਬਾਜਵਾ ਸਾਹਿਬ, ਤੁਸੀਂ ਇਹ ਮੰਨਦੇ ਹੋ ਕਿ ਦੇਰ ਆਏ ਦਰੁਸਤ ਆਏ ਡੈਮ ਡੈਮ ਸੇਫਟੀ ਐਕਟ?
ਨਹੀਂ, ਗੱਲ ਇਸ ਤਰ੍ਹਾਂ ਕਿ ਹੁਣ ਟਾਈਮ ਹੀ ਇਹੋ ਜਿਹਾ ਆ ਚੁੱਕਿਆ ਜੀ, ਦਰੁਸਤ ਤੇ ਅਜੇ ਆਣਾ ਹੈ, ਗਵਰਨਮੈਂਟ ਐਕਟ ਕਰੇਗੀ ਤੇ ਦਰੁਸਤ ਆਇਆ ਜਾਏਗਾ। ਆਮ ਤੌਰ ਇਸ ਤੋਂ ਪਹਿਲੇ ਕਈ ਦਫਾ ਇਹ ਗੱਲ ਹੋ ਚੁੱਕੀ ਹੈ ਕਿ ਉਸ ਨੂੰ ਫੋਲੋ ਅਪ ਕਰਨ ਦੇ ਵਿੱਚ ਗਵਰਨਮੈਂਟ ਕਸਰ ਛੱਡ ਦਿੰਦੀ। ਤੋ ਅਸੀਂ ਸਾਡੀ ਇਹ ਪਾਰਟੀ ਵੱਲੋਂ ਇੱਕ ਬਹੁਤ ਇੱਕ ਓਨੈਸਟ ਰਾਏ ਹੋਏਗੀ ਗਵਰਨਮੈਂਟ ਨੂੰ ਕਿ ਜੋ ਜੋ ਅੱਜ ਇੱਥੇ ਗੱਲ ਹੋਈ ਹੈ, ਫਲੋਰ ਆਫ the house ਜਾਂ ਰੈਜ਼ੋਲੂਸ਼ਨ ਚਾਹੀਏ, ਉਹਨੂੰ ਬੜਾ ਮੁਸਤੈਦੀ ਨਾਲ ਕਚਹਿਰੀਆਂ ਦੇ ਵਿੱਚ ਬਾਹਰ ਵੀ ਉਹਨੂੰ ਬਕਾਇਦਾ ਤੌਰ ਉਸ ਗੱਲ ਦੇ ਉੱਤੇ ਇਹ ਨਾ ਹੋਏ ਕਿ ਇੱਥੇ ਹੀ ਸੈਸ਼ਨ ਖਤਮ ਹੋਏ ਤੇ ਇੱਥੇ ਹੀ ਗੱਲ ਰਹਿ ਜੇ, ਕਿ ਇਹਨੂੰ ਤਗੜੇ ਹੋ ਕੇ ਇਹਨੂੰ ਜਿੱਥੇ ਵੀ ਲੜਾਈ ਲੜਨ ਦੀ ਲੋੜ ਹੈ ਲੜੀ ਜਾਏ। ਕਿਸੇ ਹਿਸਾਬ ਦੇ ਨਾਲ ਪੰਜਾਬ ਦਾ ਕੋਈ ਲੀਗਲ ਐਂਗਲ ਜਾਂ ਕੋਈ ਹਾਊਸ ਵੱਲੋਂ ਕੋਈ ਚੀਜ਼ ਦੀ ਫੇਰ ਲੋੜ ਹੈ ਤੇ we are willing to support them again. ਸੋ ਇਹ ਮੈਂ ਆਪਣੀ ਗੱਲ ਕਰਨਾ ਚਾਹੁੰਦਾ। ਜੇ ਕੋਈ ਹੋਰ ਕੋਈ ਕੋਈ ਗੱਲ ਰੱਖਣਾ ਚਾਹੁੰਦਾ।
बाजवा साहब, बाजवा साहब, एक बाजवा साहब, आज सीएम साहब जब बोल रहे थे, उन्होंने कहा है कि पंजाब ने देश को आज़ाद करा के एक बहुत बड़ी गलती कर दी है, तो उस बयान को आप कैसे देखते हैं?
देखो, <clears throat> मैं इससे कोई ज़्यादा इसकी डूंघाई में नहीं जाना चाहता। मेरा ख्याल Chief Minister would be a better judge जो चीफ मिनिस्टर ने बात कही उसको वो खुद ही आपको समझा सकते हैं कि उनका कहने का लहजा क्या था और मतलब क्या था, क्योंकि आज एक पंजाब के लिए गंभीर दिन है। सारा पंजाब चिंतित है कि पंजाब के पानी जो हैं कोई भी इधर से बाहर नहीं जाना चाहिए। सो आज अभी थोड़ी देर पहले तक हमने गवर्नमेंट को फुली सपोर्ट किया for the cause of Punjab, for the cause of water. So मैं इस टाइम कोई ऐसी बात नहीं कहना चाहता जिसका ये मकसद हो कि अभी हाउस ख़त्म हुआ है और फिर नुक्ताचीनी शुरू हो गई है। मेरा ख्याल Chief Minister would be the best judge, वो इस बात पर जवाब दे पाएगा।
ਪਿਛਲੀਆਂ ਸਰਕਾਰਾਂ ਵੱਲੋਂ
ਜਾਣੀ ਕਿ ਗਲਤੀਆਂ ਤਾਂ ਹੋਈਆਂ, ਮੰਨਦੇ ਹੋ ਨਾ ਤੁਸੀਂ, ਜਿਵੇਂ ਹੁਣ ਤੁਸੀਂ ਆਪ
ਮੇਰੀ ਸੁਣ ਲਓ, ਅਸੀਂ ਇੱਕੋ ਗੱਲ ਕਹੀ ਹੈ, ਜਿਹੜਾ ਸਟੈਂਡ ਕਲੀਅਰ ਕੀਤਾ ਦੋ ਹਜ਼ਾਰ ਚਾਰ ਦੇ ਵਿੱਚ, ਜੋ ਵੀ ਉਸ ਤੋਂ ਪਹਿਲੇ ਕੁਝ ਵੀ ਹੋਇਆ ਸੀ, ਅਸੀਂ ਵਾਟਰ ਟਰਮੀਨੇਸ਼ਨ ਬਿੱਲ ਲਿਆ ਕੇ ਸਾਰਾ ਕੁਝ ਹੀ ਖਤਮ ਕਰਤਾ ਜੀ।
ਬਾਜਵਾ ਸਾਹਿਬ, ਤੁਸੀਂ ਦੋ ਹਜ਼ਾਰ
ਅੱਜ ਦੇ ਦਿਨ ਤੱਕ ਅੱਜ ਦੇ ਦਿਨ ਤੱਕ ਉਹ ਸਟੈਂਡ ਕਰ ਰਹੇ ਹਨ very good stand with Punjab. ਗਲਤੀ ਕਿਹੜੀ ਗੱਲ ਦੀ ਅਸੀਂ ਮੰਨੀਏ?
ਨਹੀਂ, ਉਹਦੇ ਤੋਂ ਦੋ ਹਜ਼ਾਰ ਚਾਰ ਦੇ ਟਰਮੀਨੇਸ਼ਨ ਐਕਟ ਤੋਂ ਸਾਨੂੰ ਕੀ ਇਸ ਵਕਤ ਕੋਈ ਜ਼ਰੂਰਤ ਹੈ? ਉਹਦੇ ਤੋਂ ਕੋਈ ਸਾਨੂੰ ਸੇਧ ਲੈਣੀ ਚਾਹੀਦੀ ਉਸ
ਨਹੀਂ, ਸੇਧ ਇਹ ਲੈਣੀ ਚਾਹੀਦੀ ਕਿ ਸਾਨੂੰ Supreme Court, Honourable Supreme Court 'ਚ ਲੜਨ ਦੀ ਲੋੜ ਏ, ਚੰਗੇ ਅਟਾਰਨੀਜ਼ ਕਰਨ ਦੀ ਲੋੜ ਏ, ਪੈਰਵਾਈ ਕਰਨ ਦੀ ਲੋੜ ਏ। ਤੁਸੀਂ ਚੰਗੇ ਵਕੀਲ ਵੀ ਕਰਦੇ ਹੋ, ਪੈਰਵਾਈ ਤੇ ਦੀ ਲੋੜ ਹੁੰਦੀ ਜੀ। ਐਂਡ ਹੁਣ ਆਹ ਨਵੀਂ ਚੀਜ਼ ਆ ਗਈ ਹੈ ਜੀ, ਜਿਸ ਤਰ੍ਹਾਂ ਇਹਦਾ ਭਾਖੜਾ ਬਿਆਸ ਜਿਹੜਾ ਮੈਨੇਜਮੈਂਟ ਦਾ ਸਿਸਟਮ ਹੈ, ਬੋਰਡ ਹੈ, ਅਸੀਂ ਖੁਦ ਡਿਮਾਂਡ ਕੀਤੀ ਸੀ ਕਿ ਇਸ ਨੂੰ ਸਕ੍ਰੈਪ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਦਾ ਸੱਠ ਚਾਲੀ ਦਾ ਇਹਦੇ ਵਿੱਚ ਹੱਕ ਸੀ। ਵੋਟ ਸਾਡੇ ਕੋਲ ਇੱਕ ਹੈ, ਬਾਕੀ ਸੂਬਿਆਂ ਕੋ ਵੀ ਸਾਰਿਆਂ ਦੀ ਵੋਟ ਹੈ, ਬਟ ਬਾਕੀ ਸੂਬਿਆਂ ਦੇ ਵਿੱਚ ਜਾਂ ਤੇ ਮੇਰਾ ਖਿਆਲ ਇਹਨਾਂ ਕੋਈ ਅਣਗਹਿਲੀ ਰਹੀ ਇਹਨਾਂ ਨੇ, ਜਿਸ ਤਰ੍ਹਾਂ ਹਿਮਾਚਲ ਹੀ ਹੈ, ਅਸੀਂ ਪਤਾ ਕਰਾਇਆ ਸੀ, ਉਹਨਾਂ ਕਿਹਾ ਜੀ ਕਿ ਸਾਡੇ ਕੋਲ ਇਹਨਾਂ ਨੇ ਕਿਸੇ ਕਿਸਮ ਦੀ ਸਪੋਰਟ ਮੰਗੀ ਨਹੀਂ, ਜੇ ਮੰਗ ਲੈਂਦੇ ਤੇ ਅਸੀਂ ਕਰ ਦਿੰਦੇ। ਤੋ ਸੋ ਇਹੋ ਜਿਹੀ ਕਈ ਵਾਰ ਕੋਈ ਕਸਰ ਰਹਿ ਜਾਂਦੀ ਹੈ ਜਿਹੜੀ ਅਸੀਂ ਸਮਝਾਂਗੇ ਕਿ ਇਹਨਾਂ ਨੂੰ ਨਹੀਂ ਕਰਨੀ ਚਾਹੀਦੀ।
ਬਾਜਵਾ ਸਾਹਿਬ, ਪਾਵਰ ਮਿਨਿਸਟਰ ਦੇ ਨਾਲ
ਦੋ ਹਜ਼ਾਰ ਚਾਰ ਤੋਂ ਬਾਅਦ ਤੁਹਾਡੀ ਸਰਕਾਰ ਰਹੀ ਆ ਬਾਜਵਾ ਸਾਹਿਬ।
ਆਓ ਤੁਸੀਂ।
ਨਹੀਂ ਬਾਜਵਾ ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ,
ਬਾਅਦ ਵੀ ਤੁਹਾਡੀ ਸਰਕਾਰ ਰਹੀ ਆ, ਉਦੋਂ ਸਰਕਾਰਾਂ ਨੇ ਕਿਉਂ ਨਹੀਂ ਅੱਗੇ
ਬਾਜਵਾ ਸਾਹਿਬ, ਸਕ੍ਰੈਪ ਜਾਂ ਪੁਨਰਗਠਨ, ਸਰ ਇਹ ਕਲੀਅਰ ਕਰ ਦਿਓ ਥੋੜਾ ਜਿਹਾ।
ਕਿਹੜੀ ਜੀ?
ਸਕ੍ਰੈਪ ਜਾਂ ਪੁਨਰਗਠਨ ਬੀਬੀਐਮਬੀ ਦਾ?
ਦੋ ਹਜ਼ਾਰ ਚਾਰ ਵਾਲਾ?
ਦੱਸੋ ਕਰੋ।
ਨਹੀਂ, ਬੀਬੀਐਮਬੀ, ਬੀਬੀਐਮ।
ਦੇਖੋ, ਇਹਦੇ 'ਚ ਦੇਖੋ, ਪਹਿਲੀ ਗੱਲ ਤਾਂ ਡੈਮ ਸੇਫਟੀ ਐਕਟ ਜਿਹੜਾ ਆ, ਉਹ ਦੋ ਹਜ਼ਾਰ ਇੱਕੀ ਦੇ ਐਂਡ 'ਚ ਆਇਆ ਸੀ। ਇਹ ਸਰਕਾਰ ਪਿਛਲੇ ਤਿੰਨ ਸਾਲ ਸੁੱਤੀ ਰਹੀ ਆ ਔਰ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਸਟੇਟ ਕਮੇਟੀ ਆ, ਉਹ ਵੀ ਬਣਾਤੀ ਸੀਗੀ।
ਫਾਰਮ ਫਾਰਮ ਕਰਤੀ ਇਹਨੇ, ਐਕਸੈਪਟ ਕਰ
ਇਹਦਾ ਮਤਲਬ ਇਹ ਹੋਇਆ ਕਿ ਇਹਨਾਂ ਨੇ ਉਸ ਗੱਲ ਨੂੰ ਐਕਸੈਪਟ ਕਰ ਲਿਆ ਵੀ ਅਸੀਂ ਡੈਮ ਸੇਫਟੀ ਜਿਹੜਾ ਐਕਟ ਬਣਿਆ ਗਵਰਨਮੈਂਟ ਆਫ ਇੰਡੀਆ ਦਾ, ਅਸੀਂ ਉਹਨੂੰ ਮੰਨਦੇ ਆ ਪੰਜਾਬ ਦੇ ਵਿੱਚ। ਹੁਣ ਲੀਗਲ ਲੜਾਈ ਹੋਊਗੀ, ਕਿਉਂਕਿ ਇਹ ਪਹਿਲਾ ਸਟੈਪ ਹੈ ਉਸ ਮਤੇ ਦੇ ਦੁਆਰਾ ਇਹਨੂੰ ਰੱਦ ਕਰਨ ਦਾ।
ਨਹੀਂ ਪ੍ਰਗਟ ਸਿੰਘ ਜੀ, ਉਹਨਾਂ ਨੇ ਸੀਐਮ ਸਾਹਿਬ ਨੇ ਅੰਦਰ ਸਟੇਟਮੈਂਟ ਦਿੱਤੀ ਹੈ ਇੱਕ, ਉਹ ਕਹਿੰਦੇ ਕਿ ਜਦੋਂ ਮੈਂ ਐਮਪੀ ਸੀਗਾ ਉਦੋਂ ਮੈਂ ਵਿਰੋਧ ਕੀਤਾ ਹੁੰਦਾ।
ਜਿਹੜੀ ਮੇਰੀ ਉਹਦਾ ਕਿਤੇ ਵਿਰੋਧ ਰਜਿਸਟਰਡ ਨਹੀਂ ਹੈ। ਉਹ ਤਾਂ ਦੋ ਸਾਲ ਜਿਹੜੇ ਐਮਪੀ ਸਾਊਥ ਦੇ ਸੀਗੇ, ਉਹਨਾਂ ਨੇ ਪੀਆਈਐਲ ਪਾਈ ਸੀ, ਇਸੇ ਕਰਕੇ ਰਾਜ ਸਭਾ 'ਚੋਂ ਦੋ ਹਜ਼ਾਰ ਇੱਕੀ 'ਚੋਂ ਪਾਸ ਹੋਇਆ ਔਰ ਲੋਕ ਸਭਾ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਪਾਸ ਹੋਇਆ। ਹੁਣ ਗੱਲ ਸਿਰਫ ਇੰਨੀ ਆ ਕਿ ਜਿੰਨਾ ਚਿਰ ਇਹਦੀ ਡੂੰਘਿਆਈ ਦੇ ਵਿੱਚ, ਕਿਉਂਕਿ ਇਹ ਨੀ ਜਰਕ ਆ, ਕਿਉਂਕਿ ਦਿੱਲੀ ਦੇ ਵਿੱਚ ਇਹਨਾਂ ਦੀ ਸਰਕਾਰ ਮੁੱਕ ਗਈ ਤੇ ਇਸ ਕਰਕੇ ਅੱਜ ਇਹਨਾਂ ਨੂੰ ਹੁਣ ਇਹ ਹੁਣ ਸੁੱਤੇ ਹੋਏ ਉੱਠੇ ਹੈਗੇ ਆ। ਅਸੀਂ ਇਹਦੀ ਸਪੋਰਟ ਕਰਦੇ ਆ, ਇਹ ਨਹੀਂ ਹੈ ਕਿ ਅਸੀਂ ਸਪੋਰਟ ਨਹੀਂ ਕਰਦੇ, ਪਰ ਇਹ ਇਹ ਸੁੱਤੇ ਹੋਏ ਉੱਠੇ ਆ ਤਿੰਨਾਂ ਸਾਲਾਂ ਬਾਅਦ ਤੇ ਇਸੇ ਕਰਕੇ ਹੀ ਅੱਜ ਜਿਹੜਾ ਇਹ ਬਿੱਲ ਲੈ ਕੇ ਆਏ ਆ। ਅਦਰਵਾਈਜ਼ ਜਦੋਂ ਇਹਦੀ ਡੀਪ ਜਾਵਾਂਗੇ, ਦੋ ਹਜ਼ਾਰ ਚਾਰ ਦੇ ਵਿੱਚ ਵੀ ਜਿਹੜੀਆਂ ਅਠੱਤਰ, ਉਣਾਸੀ ਤੇ ਅੱਸੀ ਕਲੌਜ਼ਸ ਆ, ਉਹ ਰਹਿ ਗਈਆਂ ਸੀ। ਜੇ ਉਹਨੂੰ ਚੈਲੰਜ ਕਰਾਂਗੇ, ਸਾਡੇ ਕੋਲ ਲੀਗਲ ਬੈਟਰ ਅਪਰਚੁਨਿਟੀ ਮਿਲੂਗੀ ਪੰਜਾਬ ਲਈ, ਤਾਂ ਕਿ ਅਸੀਂ ਉੱਥੇ ਜ਼ਿਆਦਾ ਵਧੀਆ ਤਰੀਕੇ ਨਾਲ ਲੜ ਸਕੀਏ। ਦੇਖੋ, ਅੱਜ ਹੀ ਇਹਨਾਂ ਨੇ ਬੀਬੀਐਮਬੀ ਨੇ ਹਾਈ ਕੋਰਟ ਦੇ ਵਿੱਚ ਰਿਟ ਪਾਈ ਹੈ, ਜਿਹਦੀ ਸੁਣਵਾਈ ਸ਼ਾਇਦ ਕੱਲ੍ਹ ਨੂੰ ਆ। ਸੋ ਇਹਦਾ ਮਤਲਬ ਲੀਗਲੀ ਸਾਨੂੰ ਹੌਲੀ ਹੌਲੀ ਵੀਕ ਕਰਕੇ, ਇਹ ਤਾਂ ਕਹਿੰਦੇ ਆ ਨਾ ਵੀ ਮੈਂ ਤਾਂ ਲੱਤ ਲਾ ਕੇ ਖੜ ਜਾਂਦਾ, ਅਸਲੀ ਗੱਲ ਹੈ ਇਹ ਜਿੰਨੇ ਯੂ ਟਰਨ ਇਹ ਮਾਰਦੇ ਆ, ਅਸੀਂ ਤਾਂ ਇਸ ਕਰਕੇ ਕਹਿੰਦੇ ਵੀ ਭਾਈ ਖੜ, ਅੱਜ ਪੰਜਾਬ ਨਾਲ ਖੜਨ ਦੀ ਜ਼ਰੂਰਤ ਹੈ, ਇਹਦੇ ਤੇ ਪੋਲਿਟਿਕਸ ਨਾ ਕਰੋ। ਸੋ ਇਸ ਕਰਕੇ ਅਸੀਂ ਇਹਦਾ ਜਿਹੜੀ ਆ ਪਾਰਟੀ ਦੇ ਤੌਰ ਤੇ ਅਸੀਂ ਸਪੋਰਟ ਕਰ ਰਹੇ ਹਾਂ।
ਬੇਸਿਕਲੀ ਗੱਲ ਇੰਨੀ ਸੀ, ਅਸੀਂ ਚਾਹੁੰਦੇ ਹਾਂ ਕਿ ਐਜ਼ ਜਿਸ ਤਰ੍ਹਾਂ ਬਾਕੀ ਚੀਜ਼ਾਂ ਇੱਕ ਦਿਨ ਦਾ ਇਵੈਂਟ ਬਣਾ ਕੇ ਫਿਰ ਉੱਥੇ ਹੀ ਛੱਡ ਦਿੰਦੇ ਨੇ, ਇਹਨੂੰ ਇਵੈਂਟ ਨਾ ਬਣਾਇਓ, ਇਹਨੂੰ ਗੰਭੀਰਤਾ ਨਾਲ ਲਓ। ਇਹ ਬਹੁਤ ਸੀਰੀਅਸ ਮੈਟਰ ਹੈ। congress ਇਹਦੇ ਵਿੱਚ ਪੂਰੀ ਬੁਰਦ ਲਾ ਕੇ ਤੁਹਾਡੇ ਨਾਲ ਐਜ਼ ਅ ਰੌਕ ਖੜੀ ਹੈ ਤੇ ਇਹਨੂੰ ਇਵੈਂਟ ਨਾ ਬਣਾਓ ਕਿ ਇੱਕ ਦਿਨ ਦਾ ਇਵੈਂਟ ਹੋ ਗਿਆ ਤੇ ਕੰਮ ਨਿਬੜਿਆ ਤੇ ਹੁਣ ਅਗਲੀ ਚੀਜ਼ ਫੇਰ ਫੜ ਲਈ।
ਕੋਰਟ ਦੇ ਵਿੱਚ
ਹਾਂ
ਬਾਜਵਾ ਸਾਹਿਬ, ਅੱਜ ਉਹ
ਤੁਹਾਨੂੰ ਲੱਗਦਾ ਕਿ ਮਜ਼ਬੂਤ ਹੈ ਵੈਸੇ ਪੰਜਾਬ ਦਾ ਪੱਖ?
ਹਾਂਜੀ,
ਕੋਰਟ ਦੇ ਵਿੱਚ ਵੈਸੇ ਤੁਹਾਨੂੰ ਲੱਗਦਾ ਵੀ ਪੱਖ ਮਜ਼ਬੂਤ ਹੈ, ਜਿਸ ਤਰ੍ਹਾਂ ਦੇ ਇਫੈਕਟ ਸਾਹਮਣੇ ਆ ਰਹੇ?
ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਤੇ ਕੋਈ ਵਕੀਲ ਹੀ ਚੰਗਾ ਦੱਸ ਪਾਏਗਾ ਜੀ। ਮੈਂ ਅੱਜ ਇਸ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕੋਰਟ ਦੇ ਵਿੱਚ ਤੇ ਵਕੀਲ ਹੀ ਦੱਸ ਪਾਣਗੇ, ਬਟ ਜਿਹੜੀ ਬੇਸਿਕ ਗੱਲ ਹੈ ਸੂਬੇ ਵੱਲੋਂ ਉਹ ਸਾਨੂੰ ਕਰਨ ਦੀ ਲੋੜ ਹੈ, ਜਿਹੜੀ ਬੇਸਿਕ ਲੜਾਈ ਲੜਨ ਦੀ ਲੋੜ ਹੈ ਉਹ ਸਾਨੂੰ ਸਾਹਮਣੇ ਰੱਖਣੀ।
ਇਹਦੇ ਇਹਦੇ ਲਈ ਇਹਦੇ ਲਈ ਤਾਂ ਰਾਦਰ ਇਹਦੇ ਲਈ ਰਾਦਰ ਸਾਨੂੰ ਇੱਕ ਐਕਸਪਰਟ ਕਮੇਟੀ ਬਣਾਉਣੀ ਚਾਹੀਦੀ ਆ।
ਅੱਜ ਮੁੱਖ ਮੰਤਰੀ ਕਹਿ
ਅਫਸਰ ਬਦਲਦੇ ਰਹਿੰਦੇ ਆ, ਵਕੀਲ ਬਦਲਦੇ ਰਹਿੰਦੇ ਆ, ਲੇਕਿਨ ਪੰਜਾਬ ਦਾ ਇੰਟਰਸਟ ਵਾਚ ਕਰਨ ਲਈ ਸਾਨੂੰ ਇੱਕ ਇਹ ਐਕਸਪਰਟਸ ਦੀ ਕਮੇਟੀ ਬਣਾਉਣੀ ਚਾਹੀਦੀ ਆ, ਤਾਂ ਕਿ ਉਹ ਕੰਟੀਨਿਊਸਲੀ ਇਹਨੂੰ ਵਾਚ ਕਰਕੇ, ਪਾਰਟੀ ਕੋਈ ਵੀ ਆਵੇ, ਸਰਕਾਰਾਂ ਕੋਈ ਵੀ ਆਉਣ, ਤੇ ਉਹ ਕਮੇਟੀ ਜਿਹੜੀ ਆ ਉਹ ਐਕਸਪਰਟਸ ਬੰਦਿਆਂ ਦੀ ਹੋਣੀ ਚਾਹੀਦੀ।
ਅੱਛਾ ਬਾਜਵਾ ਸਾਹਿਬ, ਸੀਐਮ ਸਾਹਿਬ ਇਹ ਕਹਿ ਕੇ ਗਏ ਆ ਹੁਣ ਕਿ ਡੈਮ ਸੇਫ, ਸੀਐਮ ਸਾਹਿਬ ਹੁਣ ਕਹਿ ਕੇ ਗਏ ਆ।
ਬਾਜਵਾ ਸਾਹਿਬ, ਕੋਈ ਪਾਵਰ ਮਿਨਿਸਟਰ ਦੇ ਨਾਲ ਜਾਂ ਪੀਐਮ ਸਾਹਿਬ ਨਾਲ ਕੋਈ ਮੁਲਾਕਾਤ ਦਾ ਸਮਾਂ ਲੈ ਰਹੇ ਹੋ? ਕਿਉਂਕਿ ਆਲ ਪਾਰਟੀ ਮੀਟਿੰਗ ਵੀ ਹੋਈ ਆ, ਉਹਦਾ ਹੀ ਕੋਈ ਗੱਲਬਾਤ ਹੋਈ?
ਦੇਖੋ ਤੇ ਦੇਖੋ ਅੱਜ ਮਾਨ ਸਾਹਿਬ ਨੂੰ ਸਾਰੇ ਹਾਊਸ ਦੀ ਫੀਲ ਕੀ ਸੀ ਕਿ ਤੁਸੀਂ ਅੱਗੇ ਲੱਗੋ, ਅਸੀਂ ਨਾਲ, ਭਾਵੇਂ ਪ੍ਰਾਈਮ ਮਿਨਿਸਟਰ ਨੂੰ ਮਿਲਣਾ, ਪਾਵਰ ਮਿਨਿਸਟਰ ਨੂੰ ਮਿਲਣਾ, ਬਟ ਰਹਿਨੁਮਾਈ ਤੇ ਚੀਫ ਮਿਨਿਸਟਰ ਨੂੰ ਹੀ ਕਰਨੀ ਪਏਗੀ। ਕੋਈ ਐਜੀਟੇਸ਼ਨਲ ਪ੍ਰੋਗਰਾਮ ਬਣਾਉਣਾ ਹੈ, ਕੋਈ ਪ੍ਰਾਈਮ ਮਿਨਿਸਟਰ ਦੇ ਦਫ਼ਤਰ ਜਾਂ ਘਰ ਦੇ ਬਾਹਰ ਬਹਿਣਾ। ਮੈਨੂੰ ਯਾਦ ਹੈ ਇੱਕ ਸਿਮਿਲਰ ਕੇਸ ਦੇ ਵਿੱਚ ਜਦੋਂ ਸਾਡੀ ਫਸਲ ਨਹੀਂ ਸੀ ਚੁੱਕੀ ਜਾ ਰਹੀ, congress ਦੀ ਸਰਕਾਰ, congress ਦਾ ਚੀਫ ਮਿਨਿਸਟਰ ਮੰਤਰੀਆਂ ਸਮੇਤ ਅਸੀਂ ਮੋਦੀ ਸਾਹਿਬ ਦੇ ਘਰ ਦੇ ਬਾਹਰ ਬੈਠੇ ਸੀ, ਉਹ ਸੌਰੀ ਵਾਜਪਾਈ ਸਾਹਿਬ ਦੇ ਘਰ ਦੇ ਬਾਹਰ ਬੈਠੇ ਸੀ। Immediately within two hours Prime Minister called us in, ਸਾਡੀ ਗੱਲ ਸੁਣੀ ਗਈ, ਗੱਲ ਨੇਪਰੇ ਚੜ੍ਹ ਗਈ। ਸੋ ਇਸ ਤਰ੍ਹਾਂ ਹੀ ਹੁਣ ਪਹਿਲ ਕਦਮੀ ਤੇ ਸੀਐਮ ਪੰਜਾਬ ਨੂੰ ਕਰਨੀ।
ਨਹੀਂ, ਬਤੌਰ ਐਲਓਪੀ ਤੁਸੀਂ ਕੋਈ ਲੈਟਰ ਵਗੈਰਾ ਦੇਖਣਾ ਚਾਹੁੰਦੇ ਹੋ ਪ੍ਰਧਾਨ ਮੰਤਰੀ ਸਾਹਿਬ?
ਇਹ ਮੇਰੀ ਗੱਲ ਨਹੀਂ ਸਮਝਦੇ। ਅਸੀਂ ਸਾਰਾ ਕੁਝ ਹੀ ਅੱਜ ਪਾਵਰ ਜਿਹੜੀਆਂ ਚੀਫ ਮਿਨਿਸਟਰ ਨੂੰ ਹੈਂਡਓਵਰ ਕਰ ਦਿੱਤੀਆਂ, ਹੀ ਮਸਟ ਲੀਡ। ਦੇਖੋ, ਪ੍ਰਾਈਮ ਅੱਜ ਤੇ ਸਾਰੇ
ਪਾਰਟੀ ਮੀਟਿੰਗ ਦਾ ਸਿਲਸਿਲਾ ਅੱਗੇ ਵੀ ਰਹੇਗਾ, ਕਿਉਂਕਿ ਅਜੇ ਤਾਂ ਸਿਰਫ ਇੱਕ ਦਿੱਲੀ ਉਹ ਕੀਤਾ ਹੈ।
ਦੇਖੋ ਜੀ, ਪਿੱਛੇ ਉਹਨਾਂ ਨੇ ਆਲ ਪਾਰਟੀ ਮੀਟਿੰਗ ਬੁਲਾਈ, ਅਸੀਂ ਆਪਣੇ ਰਿਪਰੈਜ਼ੈਂਟੇਟਿਵ ਸੀਨੀਅਰ ਮੋਸਟ ਘੱਲਤੇ। ਹੁਣ ਜੇ ਫਰਦਰ ਕਰਨਗੇ, ਜ਼ਰੂਰ ਕਰਾਂਗੇ।
ਅੱਛਾ ਬਾਜਵਾ ਸਾਹਿਬ, ਇੱਕ ਡੈਮ ਸੇਫਟੀ ਐਕਟ ਐਕਟ ਹੈ ਜਿਹੜਾ, ਉਹਦੇ ਤੇ ਮੁੱਖ ਮੰਤਰੀ ਹੁਣ ਪ੍ਰੈਸ ਕਾਨਫਰੰਸ ਬੋਲ ਕੇ ਗਏ ਆ, ਕਹਿੰਦੇ ਅਸੀਂ ਰੱਦ ਕਰਾਂਗੇ, ਨਾਲ ਅਸੀਂ ਆਪਣਾ ਪੰਜਾਬ ਦਾ ਡੈਮ ਸੇਫਟੀ ਐਕਟ ਲੈ ਕੇ ਆਵਾਂਗੇ। ਤੁਹਾਨੂੰ ਲੱਗਦਾ ਸੀ ਕਿ ਅੱਜ ਰੱਦ ਕਰਨਾ ਹੁੰਦਾ ਤਾਂ ਅੱਜ ਮੌਕਾ ਸੀ?
ਵੇਖੋ, ਉਹ- ਵੇਖੋ, ਇਸ ਤਰ੍ਹਾਂ ਮੇਰੀ ਸੁਣ ਲਓ, ਇਹ ਪ੍ਰਿਪੇਅਰਡ ਨਹੀਂ ਸਨ ਜੋ ਮੈਨੂੰ ਨਜ਼ਰ ਆਇਆ, ਕਿਉਂਕਿ ਇਹ ਬਾਜਵਾ ਸਾਹਿਬ ਨੇ, ਸਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਨੇ ਹੀ ਇਹ ਗੱਲ ਕਹੀ ਸੀ ਕਿ ਤੁਹਾਨੂੰ ਤੇ ਇੱਥੇ ਲੈ ਕੇ ਆਉਣਾ ਚਾਹੀਦਾ ਸੀ ਇਸ ਨੂੰ, ਤੇ ਇਹਨਾਂ ਨੇ ਉਹ ਕਹਿੰਦੇ ਟਾਈਮ ਘੱਟ ਸੀ, ਡਰਾਫਟਿੰਗ ਨਹੀਂ ਹੋ ਸਕੀ।
ਡਰਾਫਟਿੰਗ ਨਹੀਂ ਹੋਈ ਹੈ।
So this was his exact words. ਉਹਦਾ ਮਤਲਬ ਹੈ ਕਿ they were not prepared, so let them be prepared and ਇੱਕਦਮ ਜਲਦੀ ਲੈ ਕੇ ਆਉਣ। We are willing to again support it.